ਸਾਰੇ ਲੋਕ ਇਹ ਗੱਲ ਆਂਹਦੇ ਹੁੰਦੇ ਸੀ ਵੀ ਚਿੱਟਾ ਮਜੀਠੀਆ ਲੈ ਕੇ ਆਇਆ ਜੀ, ਮਜੀਠੀਆ ਲੈ ਕੇ ਆਇਆ। ਜਦੋਂ ਜੀ ਕਾਂਗਰਸ ਦੀ ਸਰਕਾਰ ਬਣ ਗਈ, ਮਜੀਠੀਆ ਬਾਹਰ ਆ ਹੀ ਨਹੀਂ ਸਕਦਾ। ਇਹ ਆਪਣੇ ਲੋਕ ਆਂਹਦੇ ਸੀ, ਆਂਹਦੇ ਸੀ ਨਾ ਵੀ ਮਜੀਠੀਆ ਬਾਹਰ ਨਹੀਂ ਆ ਸਕਦਾ, ਕਾਂਗਰਸ ਦੀ ਸਰਕਾਰ ਆ ਗਈ ਤੇ ਮਜੀਠੀਆ ਕਦੇ ਵੀ ਬਾਹਰ ਨਹੀਂ ਆ ਸਕਦਾ। ਪੰਜ ਸਾਲ ਕਾਂਗਰਸ ਰਾਜ ਕਰ ਗਈ ਤੇ ਮਜੀਠੀਆ ਬੁੱਕ ਬੁੱਕ ਕੇ ਆਕੜਦਾ ਰਿਹਾ। ਆ ਚਰਨਜੀਤ ਚੰਨੀ ਨੇ ਮਾੜਾ ਮੋਟਾ ਜਿਹਾ ਪਿੱਛੋਂ ਥੋੜੀ ਝੂਠਾ ਸੱਚਾ ਜਿਹਾ ਕੀਤਾ ਸੀ। ਤੇ ਕੇਜਰੀਵਾਲ ਨੇ ਉਦੋਂ ਜਦੋਂ ਪੰਜਾਬ ਦੇ ਵਿੱਚ ਲੋਕਾਂ ਨੂੰ ਬੁੱਧੂ ਬਣਾਉਣਾ ਸੀ, ਬੁੱਧੂ ਬਣਾਉਣ ਦੇ ਕਾਰਨ ਬੜਾ ਲੋਕਾਂ ਨੂੰ ਬੇਵਕੂਫ ਬਣਾਇਆ ਵੀ ਚਿੱਟਾ ਜਿਹੜਾ ਮਜੀਠੀਆ ਲੈ ਕੇ ਆਇਆ, ਮਜੀਠੀਆ ਲੈ ਕੇ ਆਇਆ, ਮੈਂ ਜਬ ਆ ਗਿਆ ਪੰਜਾਬ ਦੇ ਵਿੱਚ ਇਹ ਕਰ ਦੂੰ, ਸਭ ਪੁੱਠੇ ਟਾਂਗ ਦੂੰ, ਜੋ ਵੀ ਪੰਜਾਬ ਦੇ ਵਿੱਚ ਚਿੱਟਾ ਵੇਚਦਾ ਪਿਆ, ਜੋ ਵੀ ਪੰਜਾਬ ਦੇ ਜਵਾਨੀ ਬਰਬਾਦ ਕਰ ਰਿਹਾ, ਮੈਂ ਦੋ ਮਹੀਨੇ ਵਿੱਚ, ਹਫ਼ਤੇ ਦੇ ਵਿੱਚ ਚਿੱਟੇ ਦਾ ਖਾਤਮਾ ਕਰ ਦੂੰ। ਅੱਜ ਪੱਚੀ ਮਹੀਨੇ ਹੋ ਗਏ ਸਰਕਾਰ ਬਣੀ ਨੂੰ ਤੇ ਸਾਡੇ ਲੋਕ ਏਡੇ ਬੁੱਧੂ ਨੇ, ਕੇਜਰੀਵਾਲ ਨੇ ਹੱਥ ਜੋੜ ਕੇ ਮਾਫੀ ਮੰਗ ਕੇ ਜਾਨ ਛਡਾਈ ਏ ਮਜੀਠੀਏ ਤੋਂ। ਆਪਾਂ ਨੂੰ ਸਾਰਿਆਂ ਨੂੰ ਪਤਾ, ਮਜੀਠੀਏ ਤੋਂ ਮਾਫੀ ਮੰਗ ਕੇ ਉਹਨੇ ਜਾਨ ਛਡਾਈ ਤੇ ਅਸੀਂ ਫੇਰ ਵੀ ਉਹਨੂੰ ਬਾਨਵੇਂ ਐਮ ਐਲ ਏ ਦੇ ਦਿੱਤੇ। ਅਸੀਂ ਲੋਕ ਸਿਆਣੇ ਵੇਖ ਲਓ ਕਿੰਨੇ ਕੁ, ਅਸੀਂ ਲੋਕ ਸਿਆਣੇ ਕਿੰਨੇ ਕੁ। ਸਾਨੂੰ ਇੱਕ ਬਿਹਾਰੀ ਇੱਕ ਬਿਹਾਰੀ ਬੇਵਕੂਫ ਬਣਾ ਗਿਆ ਲੋਕਾਂ ਨੂੰ। ਪਹਿਲੋਂ ਮਜੀਠੀਏ ਤੋਂ ਮਾਫੀ ਮੰਗ ਗਿਆ ਤੇ ਮੁੜ ਕੇ ਲੋਕਾਂ ਨੂੰ ਬੁੱਧੂ ਚਿੱਟੇ ਦੇ ਨਾਂ ਤੇ ਬਾਨਵੇਂ ਐਮ ਐਲ ਏ ਬਣਾ ਕੇ ਭਗਵੰਤ ਮਾਨ ਨੇ। ਤੇ ਅੱਜ ਮਜੀਠੀਆ ਇਹਨਾਂ ਨੂੰ ਸਾਰਿਆਂ ਨੂੰ ਗੁੱਠੇ ਲਾਈ ਫਿਰਦਾ, ਬੋਲਣ ਨਹੀਂ ਦਿੰਦਾ ਭਗਵੰਤ ਮਾਨ ਨੂੰ ਵੀ ਤੇ ਕੇਜਰੀਵਾਲ ਨੂੰ ਵੀ। ਇਹਨੂੰ ਆ ਕੇ ਬੋਲ ਕੇ ਤਾਂ ਵਿਖਾਉਣ, ਆਕੜ ਆਕੜ ਕੇ ਗੱਲਾਂ ਕਰਦਾ ਉਹ ਪੂਰਾ, ਉਹਦਾ ਰੋਈ ਜਾਂਦਾ, ਰੋਈ ਜਾਂਦਾ ਮਜੀਠੀਆ ਦਾ ਕੇਜਰੀਵਾਲ ਰੋਈ ਜਾਂਦਾ। ਮੈਂ ਉਹਦਾ ਤੇਰੇ ਨਾਲ ਟਿੱਚਰਾਂ ਕਰਦਾ ਉਹ। ਜਾਂ ਕੇਜਰੀਵਾਲ ਨੂੰ ਆਖਾ ਮਜੀਠੀਏ ਦਾ ਆਉਂਦਾ ਮੈਂ ਚਿੱਟਾ ਮਜੀਠੀਏ ਨੇ ਲੈਂਦਾ ਨੂੰ ਫੜ ਕੇ ਅੰਦਰ ਦਿਆਂਗਾ। ਇਹ ਸਭ ਬਾਈ ਬੁੱਧੂ ਬਣਾਉਂਦੇ ਨੇ, ਕੋਈ ਕੁਛ ਨਹੀਂ। ਸਾਡੇ ਲੋਕ, ਅਸੀਂ ਲੋਕ ਇਮੋਸ਼ਨਲ ਹੋ ਜਾਂਦੇ ਹਾਂ, ਬੇਵਕੂਫ ਬਣ ਜਾਂਦੇ ਹਾਂ। ਅਸੀਂ ਨਾ ਵੇਹਣੇ ਅੱਗਾ, ਨਾ ਵੇਹਣੇ ਪਿੱਛਾ, ਨਾ ਅਸੀਂ ਵੇਹਣੇ ਪਿਛੋਕੜ, ਬਿਨਾਂ ਲੋਕਾਂ ਦਾ ਪਿਛੋਕੜ ਕੀ। ਤੇ ਜਦੋਂ ਅਸੀਂ ਘਾਟੇ ਚਲੇ ਜਾਂਦੇ ਹਾਂ, ਫੇਰ ਅਸੀਂ ਪਛਤਾਉਂਦੇ ਹਾਂ ਬਾਅਦ ਦੇ ਵਿੱਚ। ਹੁਣ ਤੁਸੀਂ ਵੇਖ ਲਓ, ਪਿੱਛੇ ਇੱਕ ਪਿੰਡ ਦੀ ਵੀਡੀਓ ਸੀ, ਮੈਨੂੰ ਨਾਂ ਭੁੱਲ ਗਿਆ ਪਿੰਡ ਦਾ, ਮੈਂ ਵੀਡੀਓ ਪਾਈ ਵੀ ਮੇਰੇ ਚੈਨਲ ਤੇ ਚੱਲਦੀ ਪਈ। ਉੱਨੀ ਮੁੰਡੇ ਮਰ ਗਏ ਨੇ ਉਸ ਪਿੰਡ ਦੇ, ਉੱਨੀ ਮੁੰਡੇ ਚਿੱਟੇ ਨਾਲ। ਉੱਦਣ ਦੋ ਲਾਸ਼ਾਂ ਦਾ ਸੰਸਕਾਰ ਹੋਣਾ ਸੀ ਉਸੇ ਪਿੰਡ ਦੇ ਵਿੱਚ ਹੀ, ਜਿਸ ਬੰਦੇ ਨੇ ਵੀਡੀਓ ਪਾਈ ਸੀ। ਤੇ ਉਹ ਆਂਹਦਾ ਵੀ ਸਾਡੇ ਤੇ ਕੋਈ ਵੀ ਐਮ ਐਲ ਏ ਮੰਤਰੀ ਆਉਂਦਾ, ਕੋਈ ਗੱਲ ਨਹੀਂ ਕਰਦਾ ਵੀ ਭਾਈ ਸਾਡੇ ਇੱਥੇ ਇੰਨੇ ਮੁੰਡੇ ਮਰ ਗਏ ਨੇ, ਇੰਨੇ ਨੌਜਵਾਨ ਮਰ ਗਏ ਨੇ।
ਕੋਈ ਨਹੀਂ ਗੱਲ ਕਰਦਾ। ਪਤਾ ਨਹੀਂ ਲੋਕਾਂ ਨੂੰ ਕੀ। ਓਏ ਹੋਰ ਕੋਈ ਨਹੀਂ ਯਾਰ, ਤੁਸੀਂ ਡੋਡਿਆਂ ਦੀ ਮੰਗ ਕਰ ਲਓ ਵੀ ਭਾਈ, ਹੋਰ ਕੋਈ ਨਹੀਂ, ਕਿਲੋ ਕਿਲੋ ਡੋਡਿਆਂ ਦੀ ਇਜਾਜ਼ਤ ਦੇ ਦੇ ਯਾਰ, ਵੀ ਕਿਲੋ ਡੋਡੇ ਜੇ ਕੋਈ ਲੈ ਕੇ ਆਉਂਦਾ ਤਾਂ ਉਹਨੂੰ ਨਾ ਫੜੋ, ਉਹਨਾਂ ਨੂੰ ਨਾ ਫੜ ਦਿਓ, ਵੀ ਕਿਲੋ ਦੋ ਕਿਲੋ ਲੈ ਕੇ ਆਵੇਗਾ, ਕੋਈ ਨਾ ਕੋਈ ਖਾਣ ਲੱਗ ਜਾਏਗਾ ਤੇ ਆਪੇ ਉਹ ਜਵਾਕਾਂ ਦੀ ਜ਼ਿੰਦਗੀ ਤਾਂ ਬਚ ਜਾਏਗੀ। ਜਿਹੜੇ ਪਿੰਡ ਦੇ ਹੁਣ ਸਾਡੇ ਇੱਥੇ ਪਿੰਡ ਦੇ ਵਿੱਚ ਪਹਿਲੋਂ ਸੀ, ਹੁਣ ਸਾਡੇ ਪਿੰਡ 'ਚ ਕੋਈ ਬੰਦਾ ਨਹੀਂ ਹੈਗਾ ਤੇ ਬੜੀ ਆਰਾਮਦਾਰੀ ਆ। ਸਾਤੋਂ ਇੱਥੋਂ ਗੁਲਾਮੀ ਵਾਲਾ ਹੈਗਾ, ਮੈਂ ਇਹਨੂੰ ਪਤਾ ਲੱਗਾ ਸੀ ਉੱਥੇ ਹੈਗਾ, ਇੱਥੋਂ ਪਿੰਡ ਮਹਿਮਾ ਹੈਗਾ ਉੱਥੇ ਹੈਗਾ। ਜਿਹੜੇ ਪਿੰਡ ਦੇ ਵਿੱਚ ਬਿਮਾਰੀ ਚੱਲ ਪਈ ਹੈ ਨਾ, ਉਸ ਪਿੰਡ ਦੇ ਵਿੱਚ ਇਹ ਵਧੀ ਜਾਣਾ ਗਾਂਹ ਦੀ ਗਾਂਹ, ਇਹਨੇ ਵਧੀ ਜਾਣਾ, ਐਟੋਮੈਟਿਕ ਇਹਨੇ ਵਧੀ ਜਾਣਾ। ਇਹ ਛੂਤ ਛੂਤ ਵਾਲੀ ਬਿਮਾਰੀ ਏ ਇਹ ਜਿਹੜਾ ਚਿੱਟਾ, ਇਹ ਵੇਖੋ ਵੇਖੀ ਮੁੰਡੇ ਗਾਂਹ ਦੀ ਗਾਂਹ ਗਾਂਹ ਦੀ ਗਾਂਹ ਗਾਂਹ ਦੀ ਗਾਂਹ ਗੰਢੀ ਜਾਂਦੇ ਨੇ। ਤੇ ਕੋਈ ਵੇਖ ਲਓ ਅੱਜ ਬੋਲਣ ਨੂੰ ਤਿਆਰ ਨਹੀਂ ਹੈਗਾ ਕੋਈ। ਬਾਨਵੇਂ ਐਮ ਐਲ ਏ ਦੇ ਵਿੱਚੋਂ ਤਾਂ ਯਾਰ ਕਿਸੇ ਇੱਕ ਵੀ ਐਮ ਐਲ ਏ ਨੇ ਨਹੀਂ ਗੱਲ ਕਹੀ ਵੀ ਯਾਰ ਆਪਾਂ ਸਰਕਾਰ ਤਾਂ ਬਣਾਈ ਸੀ ਚਿੱਟੇ ਤੇ, ਵੀ ਚਿੱਟੇ ਨੂੰ ਬੰਦ ਕਰਾਂਗੇ, ਤੇ ਚਿੱਟਾ ਤਾਂ ਬੰਦ ਕਰੀਏ, ਚਿੱਟੇ ਦਾ ਤਾਂ ਬੜਾ ਬੁਰਾ ਹਾਲ ਹੈ, ਇੰਨੇ ਮੁੰਡੇ ਮਰਦੇ ਪਏ ਨੇ ਨਾ। ਆ ਸਾਡੇ ਫੌਜਾ ਸਿੰਘ ਸਰਾਰੀ ਸੀ, ਕਿੰਨੇ ਕਰੋੜ ਦੀ ਕਣਕ ਵੇਚ ਕੇ ਖਾ ਗਿਆ, ਫਿਰੋਜ਼ਪੁਰ ਕੋਠੀ ਲੈ ਲਈ, ਆਰਾਮ ਨਾਲ ਬੈਠਾ। ਤੇ ਆ ਜਿਹੜੇ ਇੱਥੋਂ ਦਈਆ ਫਈਆ ਜੇ ਹੈਗੇ ਨੇ ਆ ਫਿਰੋਜ਼ਪੁਰ ਦੇ, ਉਹ ਸੌ ਸੌ ਕਿੱਲਾ ਪੈਲੀ ਬਾਰਡਰ ਤੇ ਵੇਰ ਕੇ ਧੱਕੇ ਨਾਲ ਲੋਕਾਂ ਤੋਂ ਲੱਗੇ ਸੀ ਵਲਣ, ਤੇ ਉਹ ਕਿਸਾਨ ਜਥੇਬੰਦੀਆਂ ਨੇ ਜਾ ਕੇ ਰੋਕੀ ਹੈ, ਕਿਸਾਨ ਜਥੇਬੰਦੀਆਂ ਨੇ ਜਾ ਕੇ ਰੋਕੀ ਹੈ, ਕਿਉਂਕਿ ਇਹਨਾਂ ਨੂੰ ਇਹ ਦਿਸੀ ਜਾਂਦਾ ਵੀ ਗਾਂਹ ਸਾਡੀ ਸਰਕਾਰ ਨਹੀਂ ਆਉਣੀ, ਹੁਣ ਲੁੱਟ ਬਣਾ ਲਓ, ਲੁੱਟ ਬਚਾ ਲਓ ਜਿੰਨੀ ਬਚਦੀ ਜੇ। ਆਹ ਹਾਲਾਤ ਹੋਏ ਪਏ ਨੇ ਪੰਜਾਬ ਦੇ ਇਸ ਵੇਲੇ। ਤੇ ਅਸੀਂ ਲੋਕ ਇਹ ਗੱਲ ਕਹਿ ਦਿੰਦੇ ਹਾਂ ਵੀ ਅਸੀਂ ਸਾਡੇ ਬੜਾ ਜ਼ਿਆਦਾ ਪੰਜਾਬ ਦੇ ਵਿੱਚ, ਪਰ ਜਿੰਨਾ ਅੱਜ ਪੰਜਾਬ ਦੇ ਵਿੱਚ ਜਿਵੇਂ ਫਰਬੇਜੀ ਆ ਜਿਹੜਾ ਨਾਟਕ ਕਰਨ ਵਾਲਾ ਆਂਹਦਾ ਸੀ ਚੁੱਲ੍ਹਿਆਂ ਦੀ ਅੱਗ ਬੁਝ ਗਈ, ਸਿਵਿਆਂ ਦੀ ਅੱਗ ਵੱਧ ਗਈ, ਹੁਣ ਹੁਣ ਸਿਵਿਆਂ ਦੀ ਉਦੋਂ ਵੀ ਜ਼ਿਆਦੀਆਂ ਲਾਟਾਂ ਲੱਗ ਪਈਆਂ ਨੇ ਨਿਕਲਣ। ਕੋਈ ਦਿਨ ਨਹੀਂ ਜਿਹੜਾ ਦਿਨ ਨਹੀਂ ਲੋਕ ਇੰਨੇ ਦੁਖੀ ਹੋਏ। ਰੋਜ਼ਾਨਾ ਤਿੰਨ ਹਜ਼ਾਰ ਤਿੰਨ ਹਜ਼ਾਰ ਪਾਸ ਬਣਦਾ ਪਿਆ ਬਾਹਰ ਦਾ, ਤਿੰਨ ਹਜ਼ਾਰ ਪਾਸ ਰੋਜ਼ ਦਾ ਬਣਦਾ ਪਿਆ ਬਾਹਰ ਦੇ ਦੇਸ਼ ਜਾਣ ਲਈ। ਲੋਕ ਧੜਾ ਧੜ ਜਹਾਜ਼ ਭਰ ਭਰ ਜਾਈ ਤੁਰੇ ਜਾਂਦੇ ਨੇ। ਦੋ ਸਾਲਾਂ ਨੂੰ ਤੁਸੀਂ ਵੇਖ ਲਿਆ ਪੰਜਾਬ ਸਾਰਾ ਖਾਲੀ ਹੋ ਜਾਣਾ। ਇੱਥੇ ਤੁਸੀਂ, ਇੱਥੇ ਮੈਂ, ਇਹ ਚਿੱਟੇ ਦੀ ਖਾਤਰ ਇਹ ਜਿਹੜੇ ਸਾਡੇ ਲੀਡਰਾਂ ਦੇ ਕਰਤੂਤਾਂ ਕੀਤੀਆਂ ਨੇ ਜਿਹੜੇ, ਤੇ ਜਿਹੜੇ ਬੰਦੇ ਚਿੱਟੇ ਦੀ ਆਵਾਜ਼ ਚੁੱਕਣ ਵਾਲੇ, ਜਿਹੜੇ ਬੰਦੇ ਚਿੱਟੇ ਦੀ ਆਵਾਜ਼ ਚੱਕਣ ਵਾਲੇ ਭਾਈ ਅੰਮ੍ਰਿਤਪਾਲ ਦੇ ਭਰਾ ਵਰਗੇ ਜਾਂ ਹੋਰ ਸੀ, ਉਹਨਾਂ ਨੂੰ ਚੁੱਕ ਕੇ ਜੇਲ੍ਹ 'ਚ ਦੇ ਦਿੱਤਾ। ਉਹਨਾਂ ਦੇ ਝੂਠਾ ਇਲਜ਼ਾਮ ਪਾ ਕੇ, ਝੂਠਾ ਪਰਚਾ ਕੱਟ ਕੇ ਤੇ ਜੇਲ੍ਹ 'ਚ ਦੇ ਦਿੱਤਾ। ਵੇਖ ਲਓ, ਜਿਹੜੇ ਬੰਦੇ ਚਿੱਟਾ ਵੇਚਦੇ ਨੇ ਉਹ ਫੜੇ ਨਹੀਂ। ਆ ਸਾਡੇ ਫਿਰੋਜ਼ਪੁਰ ਦੇ ਪਿੰਡ ਆ, ਇੱਥੇ ਨਾਲ ਨਵਾਂ ਕਿਲ੍ਹਾ ਵੱਜਦਾ, ਘਰ ਘਰ ਚਿੱਟਾ ਪਿਆ, ਘਰ ਘਰ। ਆ ਤੁਸੀਂ ਜਾ ਕੇ ਹੁਣ ਥਾਣੇ ਵਾਲੇ ਨੂੰ ਕਹਿ ਦਿਓ, ਥਾਣੇ ਵਾਲੇ ਉਸ ਵੇਲੇ ਚੱਕ ਕੇ ਉੱਥੇ ਫੋਨ ਕਰ ਦੇਣਗੇ ਵੀ ਅਸੀਂ ਰੇਡ ਕਰਨੀ ਤੇ ਪਾਸੇ ਹੋ ਜਾਓ।
ਫੜਾਓਗੇ ਕੀ? ਅੱਛਾ, ਜਿਹੜਾ ਬੰਦਾ ਜਾ ਕੇ ਦੱਸੇਗਾ, ਉਹ ਅੱਗੋਂ ਪੁਲਿਸ ਵਾਲੇ ਮੁੜ ਕੇ ਉਹਨਾਂ ਨੂੰ ਦੱਸ ਦੇਣਗੇ ਫਲਾਣੇ ਬੰਦੇ ਨੇ ਦੱਸਿਆ, ਉਹ ਮੁੜ ਕੇ ਉਹਦੀ ਦੁਸ਼ਮਣੀ ਬਣ ਜਾਏਗੀ। ਆ ਪਿੱਛੇ ਫਿਰੋਜ਼ਪੁਰੋਂ ਫੜੀਚਾ ਬੰਦਾ, ਉਹਨੇ ਚਿੱਟੇ ਸ਼ਰੇਆਮ ਨਾਂ ਲਿਆ ਤੇ ਉਹਦੇ ਪੁਲਿਸ ਨੂੰ ਹੁਣ ਪਤਾ ਕੀ ਕਰਤੂਤ ਕੀਤੀ ਉਹਦੀ ਜੀ, ਇਨਕੁਆਰੀ ਕਰਨਾ ਪੈ। ਇਨਕੁਆਰੀ ਕਾਹਦੀ ਕਰਨੀ? ਜਿਹਨਾਂ ਜਿਹਨਾਂ ਦਾ ਨਾਂ ਲਿਆ, ਉਹਨਾਂ ਨੂੰ ਲਾਲ ਲਕੀਰ ਨਾਲ ਕੱਟ ਕੇ ਘਰ ਨੂੰ ਘੱਲੋ ਵੀ ਉਹ ਦੁਬਾਰੀ ਯਾਰ ਬਹਾਲ ਹੋ ਕੇ ਆਪਦੀ ਡਿਊਟੀ ਤੇ ਨਾ ਆਉਣ, ਆਪਦੀ ਡਿਊਟੀ ਤੇ ਨਾ ਆਉਣ। ਵੀ ਤੁਸੀਂ ਕਿੰਨੇ ਲੋਕਾਂ ਦੇ ਇਹ ਇਹ ਜਿਹੜੇ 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 ਪੈਸੇ ਲੈ ਕੇ ਪੁਲਿਸ ਵਾਲੇ ਵੇਚਦੇ ਨੇ, ਇਹ ਕਤਲ ਇਹਨਾਂ ਦੇ ਪਾਉਣੇ ਚਾਹੀਦੇ ਨੇ। ਇਹ ਕਤਲ ਇਹਨਾਂ ਦੇ ਪਾਉਣੇ ਚਾਹੀਦੇ ਨੇ, ਜਿਹੜੇ ਬੰਦੇ ਚਿੱਟਾ ਵੇਚਦੇ ਪਏ ਨੇ, ਜਿਹੜੇ ਬੰਦੇ ਚਿੱਟਾ ਦਿੰਦੇ ਪਏ ਨੇ, ਇਹਨਾਂ ਤੇ ਕਤਲ ਪਾਉਣੇ ਚਾਹੀਦੇ ਨੇ। ਅਸੀਂ ਲੋਕ ਕੀ ਸੋਚਦੇ ਪਏ, ਪਰ ਅਸੀਂ ਲੋਕ ਗੱਲ ਨਹੀਂ ਸੋਚਦੇ ਜਿਹੜੀ ਸੋਚਣ ਵਾਲੀ। ਅੱਜ ਦਾ ਬਸ ਇੱਕੋ ਚੱਲੀ ਮਗਰ ਭੱਲੀ, ਬੱਲੇ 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 ਬੱਲੇ। ਆਹ ਹੁਣ ਭਾਈ ਅੰਮ੍ਰਿਤਪਾਲ ਦੇ ਭਰਾ ਬਾਰੇ ਬਰਖਲਾ ਬੋਲੀ ਜਾਂਦੇ ਨੇ, ਪੱਗਾਂ ਬੰਨੀਆਂ, ਤੁਰਲੇ ਛੱਡੇ, ਨਿਹੰਗ ਸਿੰਘ ਬਣੇ। ਇੱਕ ਇੱਧਰ ਦਾ ਉਹ ਆਖੀ ਜਾਂਦਾ ਅੰਮ੍ਰਿਤਪਾਲ ਦਾ ਪਿਓ ਸਹੁੰ ਦੇਵੇ ਗੁਰਦੁਆਰੇ ਵੜ ਕੇ, ਲੱਖ ਦੀ ਲਾਹਨਤ ਯਾਰ, ਤੁਸੀਂ ਅੰਮ੍ਰਿਤ ਛਕਿਆ, ਗਾਤਰੇ ਪਾਏ ਨੇ, ਕਿਹੜੇ ਤੁਸੀਂ ਖਿਆਲ ਮਗਰ ਚੱਲ ਪਏ ਜੀ? ਤੁਹਾਨੂੰ ਪਤਾ ਵੀ ਅੰਮ੍ਰਿਤਪਾਲ ਦਾ ਭਰਾ ਚਿੱਟਾ ਪੀਂਦਾ ਹੋਵੇਗਾ? ਸਵਾਲ ਹੀ ਨਹੀਂ ਪੈਦਾ ਹੁੰਦਾ। ਇਹਦਾ ਸਰਕਾਰਾਂ ਬਦਨਾਮ ਕਰਨ ਨੂੰ ਬਦਨਾਮ ਕਰਨ ਨੂੰ ਇਹ ਇਹ ਜੇ ਢੰਗ ਬਣਾਉਂਦੀਆਂ ਨੇ। ਚਾਰ ਚਾਰ ਗ੍ਰਾਮ ਦੀ ਐਸ ਐਸ ਪੀ ਇੱਕ ਆਪਣਾ ਮੌਕੇ ਤੇ ਆ ਸਾਰੇ ਆਂਦੇ ਵੀ ਇੰਨੀ ਤਾਂ ਵੱਡੀ ਬੜੀ ਰਿਕਵਰੀ ਹੋਵੇ ਤੇ ਉਹ ਨਹੀਂ ਕਰਦਾ, ਇੰਟਰਵਿਊ ਨਹੀਂ ਕਰਦਾ। ਤੇ ਚਾਰ ਸੌ ਗ੍ਰਾਮ ਤੇ ਇੰਟਰਵਿਊ ਕਿਉਂ ਕਰਦਾ ਪਿਆ? ਵੀ ਅੰਮ੍ਰਿਤਪਾਲ ਦਾ ਭਰਾ ਹੈ ਤੇ ਸਤਾਈ ਦੇ ਵਿੱਚ ਇਹਨਾਂ ਦਾ ਮਾਹੌਲ ਖਰਾਬ ਕਰੀਏ, ਸਤਾਈ ਦੇ ਵਿੱਚ ਉਹਨਾਂ ਨੂੰ ਵੋਟ ਨਾ ਪਵੇ। ਆਹ ਲੱਛਣ ਬਣੇ ਬਣੇ ਪੰਜਾਬ ਦੇ ਵਿੱਚ। ਵੀ ਅੰਮ੍ਰਿਤਪਾਲ ਦਾ ਜਿਹੜਾ ਭਰਾ ਹੈ ਉਹ ਸਤਾਈ ਦੇ ਵਿੱਚ ਇਹਨਾਂ ਨੂੰ ਵੋਟ ਨਾ ਪਵੇ ਤੇ ਇਹਨਾਂ ਦੀ ਸਰਕਾਰ ਨਾ ਬਣੇ, ਸਰਕਾਰ ਸਾਡੀ ਬਣ ਜਾਏ। ਲੋਕਾਂ ਨੂੰ ਇਹ ਅਪੀਲ ਹੈ ਵੀ ਯਾਰ ਥੋੜ੍ਹਾ ਜਿਹਾ ਲੋਕ ਸੋਚਣ, ਸਤਾਈ ਦੇ ਵਿੱਚ ਤਗੜੇ ਹੋ, ਸਤਾਈ ਦੇ ਵਿੱਚ ਜਿਹੜੇ ਬੰਦੇ ਖਿਲਾਰ ਰਹੇ ਨੇ ਉਹਨਾਂ ਨੂੰ ਵੋਟਾਂ ਪਾਓ, ਚੰਗੇ ਬੰਦਿਆਂ ਨੂੰ ਵੋਟਾਂ ਪਾਓ। ਤੁਹਾਨੂੰ ਸਰਬਜੀਤ ਸਿੰਘ ਨੇ ਸਾਰੀ ਗੱਲ ਦੱਸ ਦਿੱਤੀ ਵੀ ਅਕਾਲੀ ਕਾਂਗਰਸੀ ਉੱਥੇ ਇੱਕ ਦੂਜੇ ਨੂੰ ਜੱਫੀਆਂ ਪਾ ਪਾ ਕੇ, ਝਾੜੂ ਵਾਲੇ ਕਾਂਗਰਸੀ ਐਨ ਹੱਸ ਹੱਸ ਕੇ ਜੱਫੀਆਂ ਪਾਉਂਦੇ ਨੇ ਤੇ ਤੁਹਾਡੀਆਂ ਪਿੰਡਾਂ ਦੇ ਵਿੱਚ ਇਹ ਪਾਰਟੀਆਂ ਬਣਾ ਕੇ ਤੇ ਤੁਹਾਨੂੰ ਇਹ ਲੜਾ ਕੇ ਮਰਾਉਂਦੇ ਨੇ। ਕਿਸੇ ਅੱਜ ਤੱਕ ਮੰਤਰੀ, ਕਿਸੇ ਐਮ ਐਲ ਏ ਨੇ ਗੱਲ ਕਹੀ, ਐਮ ਪੀ ਨੇ ਆ ਕੇ? ਕਿਸੇ ਨੇ ਨਹੀਂ ਨਾ ਕਹੀ। ਸਰਬਜੀਤ ਨੇ ਗੱਲ ਸਟੇਜ ਤੇ ਕਹੀ, ਉਹਨੇ ਕਿਹਾ ਪਿੰਡਾਂ ਦੇ ਵਿੱਚ ਦੁਸ਼ਮਣੀਆਂ ਨਾ ਬਣਾਓ। ਕਾਂਗਰਸੀ ਤੇ ਝਾੜੂ ਜੱਫੀਆਂ ਪਾਈ ਜਾਂਦੇ ਨੇ ਇੱਕ ਦੂਜੇ ਨੂੰ, ਇੱਕ ਦੂਜੇ ਨੂੰ ਜੱਫੀਆਂ ਪਾਈ ਜਾਂਦੇ ਨੇ। ਤੇ ਕੀ ਤੁਸੀਂ ਇਹਨਾਂ ਤੋਂ ਕੀ ਤੁਸੀਂ ਭਲਾ ਭਾਲਣਾ ਇਹਨਾਂ ਤੋਂ? ਤੇ ਇਸ ਕਰਕੇ ਲੈ ਮਜੀਠੀਏ ਦਾ ਆਂਦਾ ਤੇ ਕੇਜਰੀਵਾਲ ਹੁਣ ਅੱਜ ਟਾਂਗਾ ਸੜਕ ਤੋਂ ਲਾ ਲਾ ਮਜੀਠੀਏ ਦਾ, ਉਹ ਮਜੀਠੀਆ ਫਿਰਦਾ ਟਾਂਗਾ ਮਾਰਦਾ। ਤੇ ਜਿੱਦਣ ਇਹਨਾਂ ਦਾ ਵੇਲਾ ਆ ਗਿਆ, ਜਿੱਦਣ ਇਹਨਾਂ ਦਾ ਵੇਲਾ ਆ ਗਿਆ, ਇਹ ਸਾਰੇ ਯਾਰ ਰਲੇ ਮਿਲੇ ਨੇ, ਜਿੰਨੇ ਟੋਟਲ ਨੇ ਨਾ ਲੀਡਰ, ਸਾਰੇ ਰਲ ਜਾਂਦੇ ਨੇ ਵਿੱਚ ਇੱਕ ਦੂਜੇ ਨਾਲ। ਇਹ ਰਲ ਕੇ ਤੇ ਇਹ ਬਸ ਇਹਨਾਂ ਦੇ ਕੰਮ ਹੋਈ ਜਾਂਦੇ ਨੇ, ਕੰਮ ਸਵਾਰੀ ਜਾਂਦੇ ਨੇ, ਗੱਲ ਖਤਮ। ਲੋਕਾਂ ਦੇ ਧੀ ਪੁੱਤਰ ਮਰਦੇ ਮਰੀ ਜਾਣ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇੱਕ ਮਾਸਾ ਜਿੰਨਾ ਫਰਕ ਨਹੀਂ ਪੈਂਦਾ। ਕੇਜਰੀਵਾਲ ਨੂੰ ਕੀ ਦਿੱਕਤ ਹੈ? ਕੇਜਰੀਵਾਲ ਨੇ ਕਰੋੜਾਂ ਰੁਪਈਆਂ ਦਾ ਬੰਗਲਾ ਬਣਾ ਲਿਆ। ਉਹ ਜਿਹੜਾ ਰਾਘਵ ਚੱਡਾ ਜਿਹਾ ਸੀ, ਲੈ ਚੱਡੇ ਜਿਹਾ ਦਾ ਅੱਜ ਤੱਕ ਕੋਈ ਬਿਆਨ ਆਇਆ ਕੋਈ ਚਿੱਟੇ ਦੇ? ਕੋਈ ਆਇਆ ਚਿੱਟੇ ਦੱਸ ਦਿਓ। ਉਹਨੇ ਵਿਆਹ ਕਰਾ ਲਿਆ, ਕਰੋੜਾਂ ਰੁਪਈਆਂ ਦੀ ਜ਼ਮੀਨ ਬਣਾ ਗਿਆ, ਚੰਗੀ ਐਕਟਰ ਨਾਲ ਵਿਆਹ ਕਰਾ ਗਿਆ, ਵਧੀਆ ਬੁੜੀ ਨਾਲ ਵਿਆਹ ਕਰਾ ਗਿਆ, ਗੱਲ ਖਤਮ ਆ। ਵਿਆਹ ਕਰਾ ਕੇ ਕੰਨੀ ਤੇ ਪਹੁੰਚ ਗਿਆ। ਇਸ ਕਰਕੇ ਮਜੀਠੀਏ ਨੂੰ ਲੋਕ ਆਂਹਦੇ ਸੀ ਮਜੀਠੀਆ, ਇਹ ਇਹ ਹੀ ਆਂਹਦੇ ਸੀ ਮਜੀਠੀਆ ਚਿੱਟਾ ਵੇਚਦਾ, ਮਜੀਠੀਆ ਨੂੰ ਉਹ ਕਰਦਾ ਗਿਆ, ਆਹ ਕਰਦੇ ਹੈਗੇ। ਕੈਪਟਨ ਵੀ ਆਂਹਦਾ ਹੁੰਦਾ ਸੀ, ਆ ਕੈਪਟਨ ਨੇ ਵੀ ਉਹਦਾ ਛੁਨਛੁਨਾ ਨਹੀਂ ਪੱਟ ਲਿਆ ਤੇ ਮਜੀਠੀਆ ਨੇ ਦੂਜੇ ਨੇ ਇਹਨਾਂ ਵੀ ਉਹਦਾ ਛੁਨਛੁਨਾ ਨਹੀਂ ਪੱਟ ਲਿਆ। ਕੀ ਗਵਾ ਲਿਆ ਮਜੀਠੀਏ ਦਾ? ਉਹ ਫਿਰਦਾ ਮਜੀਠੀਆ, ਛਾਲਾਂ ਮਾਰਦੇ ਨੂੰ ਫੜ ਕੇ ਦੇਣ ਤਾਂ ਸੀ ਅੰਦਰ ਮਜੀਠੀਏ ਨੂੰ, ਸਵਾਲ ਹੀ ਨਹੀਂ ਪੈਦਾ ਹੁੰਦਾ। ਨਾਲ ਇਹਨਾਂ ਨੂੰ ਅੱਗੋਂ ਆਕੜਦਾ, ਇਹਨਾਂ ਨੂੰ ਆਨੇ ਕੱਢਦਾ, ਇਹਨਾਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਟਿੱਚਰਾਂ ਕਰਦਾ ਉਹ। ਪਰ ਨਹੀਂ, ਗਲਤ ਗੱਲ ਇਹ, ਇਹ ਸਭ ਸਾਰੇ ਇਹ ਸਿਆਸਤ ਖੇਡਦੇ ਨੇ। ਜਦੋਂ ਵੇਲਾ ਵੋਟਾਂ ਦਾ ਆ ਜਾਂਦਾ, ਵੋਟਾਂ ਲੈਣੀਆਂ ਹੁੰਦੀਆਂ, ਵੋਟਾਂ ਬਟੋਰ ਕੇ ਤੁਸੀਂ ਕੌਣ ਤੇ ਮੈਂ ਕੌਣ, ਤੇ ਪਿੰਡਾਂ 'ਚ ਲੜਾਈ ਨਾ ਪਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰ ਦਿਓ। ਬਾਕੀ ਇਹ ਗਾਂਹ ਬਚੋ, ਸਤਾਈ ਦੇ ਵਿੱਚ ਸਰਕਾਰ ਬਣਾਓ ਚੰਗੀ, ਚੰਗੇ ਬੰਦੇ ਬਣਾਓ ਤੇ ਆਪਣਾ ਗਾਂਹ ਭਲਾ ਹੋ ਜਾਏ।